ਹਲਕਾ ਫਤਹਿਗੜ੍ਹ ਸਾਹਿਬ ਦੀ ਵੀ ਆਪਾਂ ਗੱਲ ਕਰੀਏ ਜੀ ਹੁਣ ਕਿ ਬਣੇਗਾ ਕੀ ਇਸ ਹਲਕੇ ਦਾ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਡਾਕਟਰ ਅਮਰਪਾਲ ਸਿੰਘ ਫੇਰ ਉੱਥੇ ਜਿਹੜੇ ਨੇ ਉਹ ਬਾਜੀ ਮਾਰ ਗਏ।
ਬਿਲਕੁਲ ਸੰਦੀਪ, ਅਗਰ ਫਤਹਿਗੜ੍ਹ ਸਾਹਿਬ ਹਲਕੇ ਦੀ ਗੱਲ ਕੀਤੀ ਜਾਵੇ ਤੇ ਡਾਕਟਰ ਅਮਰ ਸਿੰਘ ਹੋਣਾ ਬਾਰੇ ਥੋੜਾ ਜਿਹਾ ਸੰਖੇਪ ਜਾਣਕਾਰੀ ਰੱਖਦੇ ਨੇ ਕਿ ਉਹ ਇੱਕ ਆਈਏਐਸ ਆਫੀਸਰ ਸਨ, ਮੱਧ ਪ੍ਰਦੇਸ਼ ਕਾਡਰ ਦੇ ਵਿੱਚ ਆਈਏਐਸ ਸੀ, ਉਹਨਾਂ ਮੱਧ ਪ੍ਰਦੇਸ਼ ਵਿੱਚ ਨੌਕਰੀ ਕੀਤੀ। ਬਾਅਦ ਚ ਉੱਥੋਂ ਦੇ ਮੁੱਖ ਮੰਤਰੀ ਦਿਗਵਿਜੇ ਸਿੰਘ ਦੇ ਖਾਸਮ ਖਾਸ ਸੀ, ਜੋ ਦਿਗਵਿਜੇ ਸਿੰਘ ਸੈਂਟਰ ਦੇ ਵਿੱਚ ਆ ਗਏ, ਉਹ ਸੈਂਟਰ ਦੇ ਵਿੱਚ ਆ ਗਏ, ਸੈਂਟਰ ਦੇ ਵਿੱਚ ਉਹ ਸੈਕਟਰੀ ਰੈਂਕ ਤੋਂ ਰਿਟਾਇਰ ਹੋਏ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਰਾਏਕੋਟ ਤੋਂ ਐਮਐਲਏ ਟਿਕਟ ਲੜਦੇ ਨੇ। ਉਸ ਤੋਂ ਪਹਿਲਾਂ ਉਹਨਾਂ ਦੇ ਬ੍ਰਦਰ ਐਮਐਲਏ ਰਹਿ ਚੁੱਕੇ ਨੇ, ਲੇਕਿਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਰਾਏਕੋਟ ਤੋਂ ਹਾਰ ਜਾਂਦੇ ਨੇ। ਪਰ ਬਾਅਦ ਚੋਂ ਜਦੋਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਸਰਕਾਰ ਬਣ ਜਾਂਦੀ ਆ, ਉਹ ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਬਣ ਜਾਂਦੇ ਹੈਗੇ ਨੇ, ਕਿਉਂਕਿ ਇੱਕ ਆਈਏਐਸ ਆਫੀਸਰ ਭਾਰਤ ਸਰਕਾਰ ਦੇ ਰਿਟਾਇਰ ਸਕੱਤਰ ਰੈਂਕ ਤੋਂ ਰਿਟਾਇਰ ਹੋਏ ਨੇ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੂੰ ਟਿਕਟ ਮਿਲਦੀ ਆ ਫਤਹਿਗੜ੍ਹ ਸਾਹਿਬ ਤੋਂ, ਉਹ ਜਿੱਤ ਜਾਂਦੇ, ਚੰਗੇ ਮਾਰਜਨ ਦੇ ਨਾਲ ਜਿੱਤ ਜਾਂਦੇ ਨੇ। ਦੂਜੀ ਵਾਰ ਉਹਨਾਂ ਨੂੰ ਫਿਰ ਟਿਕਟ, ਹਾਲਾਂਕਿ ਚਰਚਾ ਸੀ ਕਿ ਸ਼ਾਇਦ ਇਸ ਵਾਰ ਅਮਰ ਸਿੰਘ ਦੀ ਟਿਕਟ ਕੱਟੀ ਜਾਵੇ ਤੇ gurpreet singh gp ਨੂੰ ਦਿੱਤੀ ਜਾਊਗੀ, ਲੇਕਿਨ gurpreet singh gp ਹੋਣੀ ਤਿਤਲੀ ਬਣ ਗਏ। ਉਹ ਚੌਥੀ ਪਾਰਟੀ ਉਹਨਾਂ ਨੇ ਬਦਲੀ ਸੀ, ਇਸ ਵਾਰ ਗੁਰਪ੍ਰੀਤ ਸਿੰਘ ਤਿਤਲੀ ਨੂੰ ਵੀ ਹਰਾ ਦਿੱਤਾ ਗਿਆ, ਕਿਉਂਕਿ ਇਸ ਵਾਰ ਤਿਤਲੀਆਂ ਲੋਕਾਂ ਨੇ ਬਹੁਤ ਹਰਾਈਆਂ ਨੇ। ਹੁਣ ਅਮਰ ਸਿੰਘ ਜਿੱਤ ਗਏ ਨੇ, ਮਾਰਜਨ ਠੀਕ ਰਿਹਾ ਜਿੱਤਣ ਦਾ, ਪਰ ਇਸ ਨੌ ਜਿਹੜੇ ਵਿਧਾਨ ਸਭਾ ਹਲਕੇ ਪੈਂਦੇ ਨੇ ਫਤਹਿਗੜ੍ਹ ਸਾਹਿਬ ਦੇ ਵਿੱਚ, ਅਮਲੋਹ, ਸਾਹਨੇਵਾਲ, ਸਮਰਾਲਾ, ਰਾਏਕੋਟ, ਪਾਇਲ, ਖੰਨਾ, ਫਤਹਿਗੜ੍ਹ ਸਾਹਿਬ, ਅਮਰਗੜ੍ਹ ਤੇ ਬੱਸੀ ਪਠਾਣਾ। ਸੰਦੀਪ, ਇਹਨਾਂ ਨੌ ਹਲਕਿਆਂ ਦੇ ਵਿੱਚ ਨੌ ਐਮਐਲਏ ਸੀ aam aadmi party ਦੇ, ਤੇ ਪੰਜ ਜਿਹੜੇ ਨੇ ਉਹ ਹਾਰ ਗਏ ਨੇ ਤੇ ਚਾਰ ਜਿੱਤ ਗਏ ਨੇ।
ਜੀ,
ਹੁਣ ਜਿਹੜੇ ਚਾਰ ਜਿਹੜੇ ਜਿੱਤੇ ਨੇ ਉਹ ਕੌਣ ਕੌਣ ਜਿੱਤੇ ਨੇ ਤੇ ਪੰਜ ਕਿਹੜੇ ਕਿਹੜੇ ਹਾਰੇ ਨੇ?
ਜੀ।
ਅਮਲੋਹ ਤੋਂ ਗੈਰੀ ਵੜਿੰਗ ਹਾਰ ਗਏ ਨੇ, ਸਾਹਨੇਵਾਲ ਤੋਂ ਜਗਤਾਰ ਸਿੰਘ ਹੋਣੀ ਹਾਰ ਗਏ ਨੇ, ਸਮਰਾਲਾ ਤੋਂ ਵੀ ਇਹਨਾਂ ਦੇ aam aadmi party ਦੇ ਜਿਹੜੇ ਐਮਐਲਏ ਸੀ ਉਹ ਹਾਰ ਗਏ ਨੇ, ਰਾਏਕੋਟ ਤੋਂ ਇਹਨਾਂ ਦੇ ਐਮਐਲਏ ਸੀ ਉਹ ਵੀ ਹਾਰ ਗਏ ਨੇ, ਪਾਇਲ ਤੋਂ ਇਹਨਾਂ ਦੇ ਜਿਹੜੇ ਐਮਐਲਏ ਸੀ ਮਨਜਿੰਦਰ ਸਿੰਘ ਗਿਆਸਪੁਰਾ ਉਹ ਹਾਰ ਗਏ ਨੇ, ਖੰਨਾ ਤੋਂ ਜਿਹੜੇ ਇਹਨਾਂ ਦੇ ਐਮਐਲਏ ਸੀ ਨਾ ਉਹ ਜਿੱਤੇ ਨੇ, ਫਤਹਿਗੜ੍ਹ ਸਾਹਿਬ ਤੋਂ ਇਹਨਾਂ ਦੇ ਐਮਐਲਏ ਨੇ ਕੁਲਬੀਰ ਸਿੰਘ ਰਾਏ ਉਹ ਜਿੱਤ ਗਏ ਨੇ, ਅਮਰਗੜ੍ਹ ਤੋਂ ਇਹਨਾਂ ਦੇ ਐਮਐਲਏ ਜਿਹੜੇ ਇਸ ਟਾਈਮ ਜੇਲ੍ਹ ਦੇ ਵਿੱਚ ਨੇ, ਈਡੀ ਦਾ ਕੇਸ ਚੱਲਦਾ ਨੇ, ਜਸਵੰਤ ਸਿੰਘ ਗੱਜਣ ਮਾਜਰਾ ਉਹ ਜਿੱਤ ਗਏ ਨੇ, ਬੱਸੀ ਪਠਾਣਾ ਤੋਂ ਇਹਨਾਂ ਦੇ ਐਮਐਲਏ ਸੀ ਰੁਪਿੰਦਰ ਸਿੰਘ ਹੈਪੀ ਉਹ ਜਿੱਤ ਗਏ ਨੇ।
ਜੀ,
ਇੱਕ ਵਾਰ ਮੈਨੂੰ ਲੱਗਦਾ ਕਿ ਤੁਸੀਂ ਨਾਮ ਪੜ੍ਹ ਦਿਓ ਇਹ ਜਿਹੜੇ ਅਮਲੋਹ ਤੋਂ ਇਹਨਾਂ ਦੇ ਐਮਐਲਏ ਕੌਣ, ਸਾਹਨੇਵਾਲ, ਸਮਰਾਲਾ, ਰਾਏਕੋਟ ਤੇ ਪਾਇਲ ਹਨ।
ਜੀ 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 ਅਸੀਂ ਉਹ ਨਾਮਾਂ ਦਾ ਵੀ ਜ਼ਿਕਰ ਕਰਾਂਗੇ ਕਿ ਕੌਣ ਕਿੱਥੋਂ ਕਿੰਨੇ ਵੋਟਾਂ ਦੇ ਨਾਲ ਕਿੱਥੋਂ ਹਾਰ ਗਿਆ, ਔਰ ਫਤਹਿਗੜ੍ਹ ਸਾਹਿਬ ਦੇ ਜਿਹੜੇ ਐਮਐਲਏ ਨੇ ਉਹਨਾਂ ਦਾ ਵੀ ਅਸੀਂ ਤੁਹਾਡੇ ਨਾਲ ਜ਼ਿਕਰ ਕਰਦੇ ਹਾਂ ਕਿ ਫਤਹਿਗੜ੍ਹ ਸਾਹਿਬ ਦੀਆਂ ਜਿਹੜੀਆਂ ਕਨਸਟੀਚੁਐਂਸੀਜ਼ ਪੈਂਦੀਆਂ, ਜਿਹੜੀਆਂ ਕਿ ਵਿਧਾਨ ਸਭਾ ਦੀਆਂ, ਉੱਥੋਂ ਕਿਹੜਾ ਕਿਹੜਾ ਵਿਧਾਇਕ ਹਾਰ ਗਿਆ, ਕਿਹੜਾ ਜਿੱਤ ਗਿਆ। ਪੰਜ ਅਸੀਂ ਜ਼ਿਕਰ ਕੀਤਾ ਕਿ ਉੱਥੋਂ ਹਾਰ ਚੁੱਕੇ ਨੇ ਤੇ ਚਾਰ ਉੱਥੋਂ ਜਿੱਤੇ ਨੇ। ਉਹਨਾਂ ਦੇ ਵਿੱਚੋਂ ਇੱਕ ਇੱਕ ਕਰਕੇ ਹੁਣ ਅਸੀਂ ਤੁਹਾਡੇ ਨਾਲ ਉਹਨਾਂ ਦਾ ਜ਼ਿਕਰ ਕਰਾਂਗੇ। ਲਖਬੀਰ ਸਿੰਘ ਰਾਏ ਨੇ ਜਿਹੜੇ aam aadmi party ਦੇ ਉਹ ਨੇ ਜਿਹੜੇ ਉਹਨਾਂ ਦਾ ਹਲਕਾ ਜਿਹੜਾ ਫਤਿਹਗੜ੍ਹ ਸਾਹਿਬ ਪੈਂਦਾ, ਉਹ ਜਿੱਤੇ ਨੇ ਕਿ ਹਾਰੇ ਨੇ?
ਫਤਿਹਗੜ੍ਹ ਸਾਹਿਬ ਜਿੱਤੇ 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 ਨੇ।
ਜਿੱਤੇ ਨੇ, ਉਹ ਜਿੱਤਿਆਂ ਦੇ ਵਿੱਚ ਆਉਂਦੇ ਨੇ। ਇਸੇ ਤਰ੍ਹਾਂ ਬਾਕੀ ਐਮਐਲਏ ਦੀ ਵੀ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ, ਫਤਿਹਗੜ੍ਹ ਸਾਹਿਬ ਦੀ ਅਸੀਂ ਉਸ ਦੀ ਸੂਚੀ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਓਨੀ ਦੇਰ ਤੱਕ ਜਿਹੜੇ ਦਰਸ਼ਕ ਸਾਡੇ ਨੇ
ਅੱਛਾ, ਉਹ ਹਾਂ, ਉਹਦੇ ਮੈਂ ਦੱਸਦਾ ਉਨੀ ਚਿਰ ਅਗਰ ਗੱਲ ਕਰੀਏ ਕਿ ਡਾਕਟਰ ਅਮਰ ਸਿੰਘ ਕਿਉਂ ਜਿੱਤੇ ਨੇ, ਉਹਦੇ 'ਚ ਰਾਏਕੋਟ ਤੇ ਸਾਹਨੇਵਾਲ ਦੇ ਵਿੱਚ ਕਾਂਗਰਸ ਪਾਰਟੀ ਨੂੰ ਬਹੁਤ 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 ਜ਼ਿਆਦਾ ਵੋਟ ਮਿਲੀ ਆ ਔਰ ਕੁਝ ਐਮਐਲਏ ਜਿਹੜੇ aam aadmi party ਦੇ ਜ਼ਬਰਦਸਤ ਵਿਰੋਧ ਸੀ।
ਜੀ ਜੀ।
ਔਰ ਦੂਜਾ ਇੱਥੇ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਦੀ ਵੱਡੀ ਰੈਲੀ ਹੋਣਾ ਇੱਕ ਪਲੱਸ ਪੁਆਇੰਟ ਰਿਹਾ। ਜਿਹੜੀ ਕਿਸਾਨੀ ਵੋਟ ਆ ਉਹ ਉੱਥੇ ਅਮਰ ਸਿੰਘ ਦੇ ਹੱਕ ਵਿੱਚ ਗਈ ਆ। ਜੀਪੀ ਕਿਉਂ ਹਾਰੇ ਨੇ? ਇੱਕ ਤੇ ਐਨ ਮੌਕੇ ਉਹਨਾਂ ਨੇ ਆਪਣੀ ਪਾਰਟੀ ਬਦਲ ਲਈ ਆ ਔਰ ਉਹਦਾ ਨੁਕਸਾਨ ਹੋਇਆ, ਐਮਐਲਏ ਦਾ ਵਿਰੋਧ ਵੀ ਹੋਇਆ ਉੱਥੇ। ਬੀਜੇਪੀ ਨੇ ਜਿਹੜੇ ਸ਼ਹਿਰ ਹਨ ਖਾਸ ਕਰਕੇ ਉੱਥੋਂ ਵੋਟ ਬੈਂਕ ਕਾਫੀ ਲੈ ਕੇ ਗਏ ਨੇ ਜਿਹੜੇ ਬੀਜੇਪੀ ਦੇ ਉਮੀਦਵਾਰ ਸੀ ਗੇਜਾਰਾਮ ਵਾਲਮੀਕ ਸਾਹਿਬ।
ਜੀ ਜੀ।
ਇੱਕ ਤੇ ਉਹਨਾਂ ਨੂੰ ਹਿੰਦੂ ਵੋਟ ਪੈ ਗਈ, ਭਗਵਾਨ ਜੈ ਸ਼੍ਰੀ ਰਾਮ ਦਾ ਨਾਅਰਾ ਚੱਲਿਆ, ਐਸਸੀ ਵੋਟ ਵੀ ਵਾਲਮੀਕ ਭਾਈਚਾਰੇ ਦੇ ਵੋਟ ਪੈ ਗਈ ਹੈਗੀ ਨੇ ਤੇ ਬੀਜੇਪੀ ਦੇ ਕੈਂਡੀਡੇਟ ਦਾ ਇੱਕ ਜ਼ਿਲ੍ਹਾ ਵੀ ਉਹ ਹੈ ਸੀ। ਇਸ ਕਰਕੇ ਜਿਹੜੀ ਸਥਿਤੀ ਆ ਉਸ ਮਸਲੇ ਦੇ ਵਿੱਚ ਇਹ ਜਿਹੜਾ ਸਭ ਤੋਂ ਵੱਡਾ ਮਸਲਾ ਆ। ਔਰ ਦੂਜਾ ਇਹ ਜਿਹੜਾ ਜਿੱਤਣ ਦੇ ਜੀਪੀ ਹਾਰਿਆ, ਜੀਪੀ ਦੀ ਇਹ ਵਜ੍ਹਾ ਸੀ ਕਿ ਉਹਦਾ ਜਿਹੜਾ ਇੱਕ ਕੱਦ ਵੀ ਛੋਟਾ ਸੀ, ਇਸ ਕਰਕੇ ਡਾਕਟਰ ਅਮਰ ਸਿੰਘ ਹੋਣਾ ਦੇ ਮੁਕਾਬਲੇ। ਔਰ ਦੂਜਾ ਇਸ ਮਸਲੇ ਦੇ ਵਿੱਚ ਜਿਹੜੇ ਇਹ ਜਿਹੜਾ ਜਿਹੜਾ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਉੱਥੇ ਅਮਰ ਸਿੰਘ ਹੋਣਾ ਦਾ ਜਿੱਤਣਾ ਇਹ ਲਾਜ਼ਮੀ ਰਿਹਾ ਹੈਗਾ ਔਰ aam aadmi party ਦੇ ਐਮਐਲਏ ਦਾ ਵਿਰੋਧ ਹੈ ਉਹ ਦਾ।
ਜੀ।
ਜੀ ਸੰਦੀਪ।
ਅਸੀਂ ਫਤਿਹਗੜ੍ਹ ਸਾਹਿਬ ਦੀ ਗੱਲ ਕਰ ਰਹੇ ਸੀ। ਗੁਰਿੰਦਰ ਸਿੰਘ ਗੈਰੀ ਵੜਿੰਗ ਨੇ ਜਿਹੜੇ ਅਮਲੋਹ ਤੋਂ ਉਹ ਐਮਐਲਏ ਨੇ, ਔਰ ਰੁਪਿੰਦਰ ਸਿੰਘ ਹੈਪੀ ਬੱਸੀ ਬੱਸੀ ਪਠਾਣਾ ਤੋਂ ਨੇ, ਲਖਵੀਰ ਸਿੰਘ ਰਾਏ ਫਤਿਹਗੜ੍ਹ ਸਾਹਿਬ ਤੋਂ ਜਿਨ੍ਹਾਂ ਨੇ ਆਪਣੀ ਸੀਟ ਬਚਾਈ ਹੈ ਉਹ ਫਤਿਹਗੜ੍ਹ ਸਾਹਿਬ ਤੋਂ। ਬੱਸੀ ਪਠਾਣਾ ਤੇ ਅਮਲੋਹ ਬਾਰੇ ਜ਼ਰੂਰ ਇੱਕ ਵਾਰੀ ਦੱਸਿਓ ਕਿ ਉਹਨਾਂ ਨੇ ਸੀਟ ਆਪਣੀ ਬਚਾਈ ਹੈ ਕਿ ਨਹੀਂ। ਗੁਰਿੰਦਰ ਸਿੰਘ ਗੈਰੀ
ਹਾਂ, ਬੱਸੀ ਪਠਾਣਾ ਤੋਂ aam aadmi party ਜਿੱਤੀ ਹੈ, ਅਮਲੋਹ ਤੋਂ ਗੈਰੀ ਵੜਿੰਗ ਹਾਰ ਗਏ ਨੇ।
ਜੀ। ਇਸ ਦੇ ਨਾਲ ਹੀ ਅਸੀਂ ਜੇਕਰ ਗੱਲ ਕਰੀਏ ਤਾਂ ਇਸ ਤੋਂ ਇਲਾਵਾ ਹੋਰ ਜਿਹੜੇ ਵਿਧਾਇਕ ਨੇ ਜਿਹੜੇ ਪੈਂਦੇ ਨੇ ਉੱਥੇ ਉਸ ਸੀਟ ਦੇ ਉੱਤੇ, ਉਸ ਦੇ ਬਾਰੇ ਵੀ ਅਸੀਂ ਚਰਚਾ ਕਰਾਂਗੇ। ਖਾਸ ਕਰਕੇ ਅਸੀਂ ਜੇਕਰ ਗੱਲ ਕੀਤੀ ਹੈ ਮਨਵਿੰਦਰ ਸਿੰਘ ਗਿਆਸਪੁਰਾ ਦੀ, ਪਾਇਲ ਹਲਕਾ ਪੈਂਦਾ
ਪਾਇਲ ਹਲਕੇ ਤੋਂ ਵੀ ਕਾਂਗਰਸ ਪਾਰਟੀ ਜਿੱਤੀ, aam aadmi party ਦੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਹਾਰ ਗਏ ਨੇ।
ਜੀ। ਤਾਂ ਅਸੀਂ ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ ਸੀਟ ਦੇ ਉੱਤੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜੇ ਜਿਹੜੇ ਹਾਰੇ ਨੇ ਤੇ ਕਿਹੜੇ ਕਿਹੜੇ ਜਿੱਤੇ ਨੇ।